ਹਾਂਜੀ, ਸਲਾਮ ਵਾਲੇਕੁਮ, ਜੈ ਮਾਤਾ ਦੀ, ਰਾਮ ਰਾਮ। ਪ੍ਰੀਤ ਬੋਲਦੀ ਸੰਗਰੂਰ ਵਾਲੀ, ਨਸ਼ਾ ਵਾਲੀ, ਆਪਣੇ ਘਰ ਦੀ ਨਾਇਕ ਸਰਦਾਰ ਕਰਨੇ ਕਰਤੂਤਾ ਵਾਲੇ ਘਰੋਂ, ਠੀਕ ਹੈ ਜੀ। ਤੇ ਮਾਈਓ, ਮੈਂ ਇੱਕ ਗੱਲ ਕਹਿਣ ਲੱਗੀ, ਕਿਸੇ ਨੂੰ ਕੋਈ ਵਧਾਈ ਨਾ ਦੋ, ਠੀਕ ਹੈ। ਦੇਖੋ, ਤੁਹਾਡੀ ਵੀ ਦਸਾਂ ਨੌਹਾਂ ਦੀ ਕਿਰਤ ਕਮਾਈ ਹੈ, ਸਹੀ ਹੈ ਨਾ? ਚੰਗੇ ਕੰਮ ਦੇ ਵਿੱਚ ਲਾਓ, ਖੁਸਰਿਆਂ ਨੂੰ ਨਾ ਦਿਓ। ਆ ਕੋਈ ਖੁਸਰਾ ਅਸਲੀ ਨਹੀਂ ਹੈਗਾ, ਇਹਨਾਂ ਦੇ ਟੈਸਟ ਕਰਾ ਲਿਆ ਕਰੋ ਘਰੇ ਬੁਲਾ ਕੇ ਵੀ, ਹੱਥ ਟੈਸਟ ਡਾਕਟਰ ਵੀ ਨਾਲ ਬੁਲਾਇਆ ਕਰੋ। ਜਦੋਂ ਵਧਾਈ ਲੈਣਾ ਮੈंने ਕਹਿ ਦਿਆ ਕਰੋ ਦਸ ਮਿੰਟ ਬਹਿ ਜਾਓ, ਡਾਕਟਰ ਬੁਲਾ ਕੇ ਨਾ ਇਹਨਾਂ ਡੋਪ ਟੈਸਟ ਕਰਾਇਆ ਕਰੋ। ਪਾਈਆ ਸੰਧੂਰ, ਇੱਕ ਬਰਫ਼ ਦਾ ਡਲਾ ਮੰਗਾ ਲਿਆ ਕਰੋ। ਬਰਫ਼ ਤੁਹਾਨੂੰ ਮੈਂ ਭੇਜ ਦਿਆ ਕਰੂੰਗੀ, ਸੰਧੂਰ ਵੀ ਤੁਹਾਨੂੰ ਮੈਂ ਭੇਜ ਦਿਆ ਕਰੂੰਗੀ। ਤੇ ਇਹਨਾਂ ਦੇ ਨਾਲ ਰਗੜ ਕੇ ਨਾ ਟਾਂਕੇ ਦੇਖਿਆ ਕਰੋ ਕਿੰਨੇ ਕਿੰਨੇ ਲੱਗੇ ਹੋਏ। ਜਦੋਂ ਇਹਨਾਂ ਦੇ ਡੋਂਗਲ ਬਾਹਰ ਨਿਕਲਣਗੇ, ਇਹਨਾਂ ਨੂੰ ਫਿਰ ਪਤਾ ਲੱਗੂਗਾ। ਮੇਰੇ ਨਾਲ ਕਰਕੇ ਕਿਹੜਾ ਕੋਈ ਸੌਖੀ ਪਾ ਜੂਗਾ। ਕੋਈ ਗੱਲ ਨਹੀਂ ਬੇਟਾ, ਮੇਰੇ ਤਾਂ ਪਰਮਾਤਮਾ ਦੇਖੋ ਝੋਲੀ ਹੈ ਮੇਰੀ ਤਾਂ। ਮੈਂ ਤਾਂ ਕਹਿੰਦੀ ਮੇਰਾ ਪਰਮਾਤਮਾ ਸੁਣਦਾ ਹੈ, ਮੇਰੀ ਮਾਤਾ ਕਾਲੀ ਸੁਣਦੀ ਹੈ। ਇਹਨਾਂ ਦਾ ਹੋ ਜੇ ਖਾਨਾ ਖਰਾਬ, ਇਹਦੇ ਪੈ ਜੇ ਘਰ ਚ ਲੁੱਟਣ ਦਾ, ਫਟ ਜੇ ਸਿਲੰਡਰ ਇਹਦਾ, ਡਿੱਗ ਜੇ ਇਹਨਾਂ ਦਾ ਲੈਂਟਰ ਇਹਨਾਂ ਦਾ। ਵਾਹ, ਇਹਨਾਂ ਨੂੰ ਮੈਂ ਬਣਾਉਂਗੀ ਲੰਬੇ ਚੌੜੇ ਹੀਜੜੇ। ਵਾਹ, ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ, ਮੈਂ ਤੁਹਾਡੇ ਨਾਲ ਆ ਸੰਗਰੂਰ ਵਾਲਿਓ। ਮੈਂ ਵੀ ਤੁਹਾਡਾ ਬੱਚਾ ਆ, ਤੁਹਾਡਾ ਜੰਮਿਆ ਜਾਇਆ, ਤੁਹਾਡਾ ਭੈਣ ਭਾਈ ਲਾ ਲਓ। ਹਾਂਜੀ, ਸਲਾਮ ਵਾਲੇਕੁਮ, ਜੈ ਮਾਤਾ ਦੀ, ਰਾਮ ਰਾਮ। ਪ੍ਰੀਤ ਬੋਲਦੀ ਸੰਗਰੂਰ ਵਾਲੀ, ਨਸ਼ਾ ਵਾਲੀ, ਆਪਣੇ ਘਰ ਦੀ ਨਾਇਕ ਸਰਦਾਰ ਕਰਨੇ ਕਰਤੂਤਾ ਵਾਲੇ ਘਰੋਂ, ਠੀਕ ਹੈ ਜੀ। ਤੇ ਮਾਈਓ, ਮੈਂ ਇੱਕ ਗੱਲ ਕਹਿਣ ਲੱਗੀ, ਕਿਸੇ ਨੂੰ ਕੋਈ ਵਧਾਈ ਨਾ ਦੋ, ਠੀਕ ਹੈ। ਦੇਖੋ, ਤੁਹਾਡੀ ਵੀ ਦਸਾਂ ਨੌਹਾਂ ਦੀ ਕਿਰਤ ਕਮਾਈ ਹੈ, ਸਹੀ ਹੈ ਨਾ? ਚੰਗੇ ਕੰਮ ਦੇ ਵਿੱਚ ਲਾਓ, ਖੁਸਰਿਆਂ ਨੂੰ ਨਾ ਦਿਓ। ਆ ਕੋਈ ਖੁਸਰਾ ਅਸਲੀ ਨਹੀਂ ਹੈਗਾ, ਇਹਨਾਂ ਦੇ ਟੈਸਟ ਕਰਾ ਲਿਆ ਕਰੋ ਘਰੇ ਬੁਲਾ ਕੇ ਵੀ, ਹੱਥ ਟੈਸਟ ਡਾਕਟਰ ਵੀ ਨਾਲ ਬੁਲਾਇਆ ਕਰੋ। ਜਦੋਂ ਵਧਾਈ ਲੈਣਾ ਮੈंने ਕਹਿ ਦਿਆ ਕਰੋ ਦਸ ਮਿੰਟ ਬਹਿ ਜਾਓ, ਡਾਕਟਰ ਬੁਲਾ ਕੇ ਨਾ ਇਹਨਾਂ ਡੋਪ ਟੈਸਟ ਕਰਾਇਆ ਕਰੋ। ਪਾਈਆ ਸੰਧੂਰ, ਇੱਕ ਬਰਫ਼ ਦਾ ਡਲਾ ਮੰਗਾ ਲਿਆ ਕਰੋ। ਬਰਫ਼ ਤੁਹਾਨੂੰ ਮੈਂ ਭੇਜ ਦਿਆ ਕਰੂੰਗੀ, ਸੰਧੂਰ ਵੀ ਤੁਹਾਨੂੰ ਮੈਂ ਭੇਜ ਦਿਆ ਕਰੂੰਗੀ। ਤੇ ਇਹਨਾਂ ਦੇ ਨਾਲ ਰਗੜ ਕੇ ਨਾ ਟਾਂਕੇ ਦੇਖਿਆ ਕਰੋ ਕਿੰਨੇ ਕਿੰਨੇ ਲੱਗੇ ਹੋਏ। ਜਦੋਂ ਇਹਨਾਂ ਦੇ ਡੋਂਗਲ ਬਾਹਰ ਨਿਕਲਣਗੇ, ਇਹਨਾਂ ਨੂੰ ਫਿਰ ਪਤਾ ਲੱਗੂਗਾ। ਮੇਰੇ ਨਾਲ ਕਰਕੇ ਕਿਹੜਾ ਕੋਈ ਸੌਖੀ ਪਾ ਜੂਗਾ। ਕੋਈ ਗੱਲ ਨਹੀਂ ਬੇਟਾ, ਮੇਰੇ ਤਾਂ ਪਰਮਾਤਮਾ ਦੇਖੋ ਝੋਲੀ ਹੈ ਮੇਰੀ ਤਾਂ। ਮੈਂ ਤਾਂ ਕਹਿੰਦੀ ਮੇਰਾ ਪਰਮਾਤਮਾ ਸੁਣਦਾ ਹੈ, ਮੇਰੀ ਮਾਤਾ ਕਾਲੀ ਸੁਣਦੀ ਹੈ। ਇਹਨਾਂ ਦਾ ਹੋ ਜੇ ਖਾਨਾ ਖਰਾਬ, ਇਹਦੇ ਪੈ ਜੇ ਘਰ ਚ ਲੁੱਟਣ ਦਾ, ਫਟ ਜੇ ਸਿਲੰਡਰ ਇਹਦਾ, ਡਿੱਗ ਜੇ ਇਹਨਾਂ ਦਾ ਲੈਂਟਰ ਇਹਨਾਂ ਦਾ। ਵਾਹ, ਇਹਨਾਂ ਨੂੰ ਮੈਂ ਬਣਾਉਂਗੀ ਲੰਬੇ ਚੌੜੇ ਹੀਜੜੇ। ਵਾਹ, ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ, ਮੈਂ ਤੁਹਾਡੇ ਨਾਲ ਆ ਸੰਗਰੂਰ ਵਾਲਿਓ। ਮੈਂ ਵੀ ਤੁਹਾਡਾ ਬੱਚਾ ਆ, ਤੁਹਾਡਾ ਜੰਮਿਆ ਜਾਇਆ, ਤੁਹਾਡਾ ਭੈਣ ਭਾਈ ਲਾ ਲਓ।